Dainik Savera T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਸੁਰਿੰਦਰ ਕੰਬੋਜ ਤੁਹਾਡੇ ਨਾਲ। ਤੇ ਇਸ ਵੇਲੇ ਗੱਲ ਕਰਦੇ ਹਾਂ ਕਿ ਮੌਸਮ ਦੀ ਸੀਤ ਲਹਿਰ ਹਜੇ ਵੀ ਜਾਰੀ ਹੈ ਤੇ ਜੇ ਗੱਲ ਕਰੀਏ ਮੌਸਮ ਦੀ, ਵਾਹਨਾਂ ਦੀ, ਵਾਹਨ ਸਲੋ ਰਫ਼ਤਾਰ ਦੇ ਨਾਲ, ਹੌਲੀ ਰਫ਼ਤਾਰ ਦੇ ਨਾਲ ਚੱਲਦੇ ਹੋਏ ਨਜ਼ਰ ਆ ਰਹੇ ਨੇ, ਪਰ ਕਿਤੇ ਨਾ ਕਿਤੇ ਗੱਡੀਆਂ ਦੀ ਜਿਹੜੀ ਕੀ ਅਹ, ਅਹ, ਘਟਣੀ ਚਾਹੀਦੀ ਸੀ ਕੁਆਂਟੀਟੀ, ਸੰਖਿਆ ਘਟਣੀ ਚਾਹੀਦੀ ਸੀ, ਗਿਣਤੀ ਘਟਣੀ ਚਾਹੀਦੀ ਸੀ, ਉਹ ਗਿ- ਗਿਣਤੀ ਘਟੀ ਨਹੀਂ, ਵੱਧ ਗਈ ਹੈ, ਕਿਉਂਕਿ ਜਿਹੜੇ ਦੋ ਪਹੀਆ ਵਾਹਨ ਤੇ ਚੱਲਦੇ ਸੀਗੇ ਉਹ ਵੀ ਇਸ ਵੇਲੇ ਚਾਰ ਪਹੀਆ ਵਾਹਨ ਤੇ ਚੱਲ ਰਹੇ ਨੇ। ਕਾਰਨ ਇਹ ਕਿ ਸਰਦੀ ਨੂੰ ਬਚਣ ਸਰਦੀ ਤੋਂ ਬਚਣ ਲਈ ਕਿਤੇ ਨਾ ਕਿਤੇ ਉਹ ਕਾਰਾਂ ਦਾ, ਵੱਡੀਆਂ ਗੱਡੀਆਂ ਦਾ ਸਹਾਰਾ ਲੈ ਰਹੇ ਨੇ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ ਔਰ ਜਿਹਦੇ ਕਰਕੇ ਅਹ, ਲੋਕ ਦੋ ਪਹੀਆ ਸਕੂਟਰ ਜਾਂ ਮੋਟਰਸਾਈਕਲ ਨੂੰ ਛੱਡ ਕੇ ਚਾਰ ਪਹੀਆ ਵਾਹਨ ਦਾ ਸਹਾਰਾ ਲੈ ਰਹੇ ਨੇ ਤਾਂ ਕਿ ਕਿਤੇ ਨਾ ਕਿਤੇ ਠੰਡ ਤੋਂ ਬਚਿਆ ਜਾ ਸਕੇ। ਔਰ ਮੌਸਮ ਵਿਭਾਗ ਨੇ ਵੀ Red ਅਲਰਟ ਜਾਰੀ ਕੀਤਾ ਹੋਇਆ, ਅਹ, ਕਾਰਨ ਕਿ ਅਹ, ਬਰਸਾਤ ਹੋ ਸਕਦੀ ਹੈ ਔਰ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਠੰਡੀ ਜਿਹੜੀ ਲਹਿਰ ਹੈ, ਸੀਤ ਲਹਿਰ ਹੈ, ਇਹ ਜਾਰੀ ਰਹੇਗੀ। ਹਾਲਾਂਕਿ ਅਹ, ਪਿਛਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਸੰਭਾਵਨਾ ਜ਼ਰੂਰ ਦੱਸੀ ਗਈ ਸੀ ਕਿ ਪਰ ਆਸ-ਪਾਸ ਦੇ ਇਲਾਕੇ ਦੇ ਵਿੱਚ ਬਾਰਿਸ਼ ਜ਼ਰੂਰ ਹੋਈ ਹੈ, ਜਿਹਦੇ ਕਾਰਨ ਸੀਤ ਲਹਿਰ ਹੋਰ ਵਧੀ ਹੋਈ ਹੈ ਔਰ ਅੱਜ ਵੀ ਬਰਸਾਤ ਹੋਣ ਦੇ ਆਸਾਰ ਹੈਗੇ ਨੇ। ਪਰ ਜੇ ਗੱਲ ਕਰੀਏ ਅ, ਸੂਰਜ ਦੇਵਤਾ ਦੀ, ਸੂਰਜ ਦੇਵਤਾ ਹਜੇ ਵੀ ਦੂਰ ਦੂਰ ਤੋਂ ਕਿਤੇ ਵੀ ਨਜ਼ਰ ਨਹੀਂ ਆ ਰਹੇ ਨੇ। ਇਸੇ ਕਰਕੇ ਜਿਹੜੀ ਹੱਡ ਚੀਰਵੀਂ ਠੰਡ ਹੈ ਕਿਤੇ ਨਾ ਕਿਤੇ ਪ੍ਰਕੋਪ ਅ, ਦਿਖਾਉਂਦੀ ਹੋਈ ਨਜ਼ਰ ਆ ਰਹੀ ਹੈ। ਔਰ ਜੇ ਗੱਲ ਕਰੀਏ ਅ, ਜਿਹੜੇ ਸੜਕ ਕਿਨਾਰੇ ਤੇ ਚਾਹ ਦੇ ਖੋਖੇ ਲਾ ਕੇ ਬੈਠੇ ਹੋਏ ਨੇ, ਉਹਨਾਂ ਦੇ ਕੰਮਕਾਜ ਤੇ ਕਿੰਨਾ ਕੁ ਅਸਰ ਹੋਇਆ ਉਹ ਵੀ ਅ, ਜਾਣ ਲੈਂਦੇ ਹਾਂ, ਕਿਉਂਕਿ ਅ, ਵ- ਵਧੀ ਹੋਈ ਸੀਤ ਲਹਿਰ ਕਰਕੇ ਉਹਨਾਂ ਦਾ ਕੰਮ ਦੇ ਵਿੱਚ ਵਾਧਾ ਹੋਣਾ ਚਾਹੀਦਾ ਹੈ। ਅ, ਉਹਨਾਂ ਨਾਲ ਗੱਲ ਕਰਦੇ ਮੇਰੇ ਨਾਲ ਅ, ਚਾਹ ਬਣਾਉਣ ਵਾਲੇ ਜਿਹੜੇ ਅ, ਟੀ ਸਟਾਲ ਵਾਲੇ ਹੈਗੇ ਆ, ਰਜੇਸ਼, ਉਹ ਮੇਰੇ ਨਾਲ ਹੈ। ਸਰ, ਕਿੰਨਾ ਕੁ ਫਰਕ ਪਿਆ ਹੈ? ਕਿਉਂਕਿ ਠੰਡ ਦੇ ਵਿੱਚ ਅਕਸਰ ਦੇਖਿਆ ਗਿਆ ਕਿ ਲੋਕ ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਨਜ਼ਰ ਆਉਂਦੇ, ਕਿਉਂਕਿ ਕਿਤੇ ਨਾ ਕਿਤੇ ਠੰਡ ਤੋਂ ਰਾਹਤ ਮਿਲ ਜਾਵੇ। ਤੁਹਾਡੇ ਕੰਮ ਨੂੰ ਕਿੰਨਾ ਕੁ ਅਸਰ ਪਿਆ?
ਸਰ, ਠੰਡ ਦਾ ਫਰਕ ਤੇ ਬਹੁਤ ਪਿਆ ਵਾ ਕਿ ਗਾਹਕ ਕਸਟਮਰ ਜਿਹੜਾ ਹੈ ਉਹ ਸੀਟ ਤੇ ਚਾਹ ਮੰਗ ਰਿਹਾ ਇਸ ਟਾਈਮ ਤੇ ਬਾਹਰ ਆਉਣ ਤੋਂ ਬਹੁਤ ਕਤਰਾਉਂਦਾ ਪਿਆ ਕਿ ਠੰਡ ਬਹੁਤ ਹੈ। ਇਸ ਕਾਰਨ ਜਿਹੜਾ ਵੀ ਕਸਟਮਰ ਹੈ ਉਹ ਡਿਮਾਂਡ ਕਰ ਰਿਹਾ ਮੈਨੂੰ ਸੀਟ ਤੇ ਹੀ ਮਿਲੇ ਚਾਹ। ਤਾਂ ਕੰਮ ਦਾ ਥੋੜਾ ਜਿਹਾ ਤਾਂ ਫਰਕ ਪਿਆ। ਬਾਕੀ ਕੰਮ ਨੂੰ ਥੋੜਾ ਫਰਕ ਪਿਆ, ਘਟਿਆ ਕੰਮ, ਵਧਿਆ ਨਹੀਂ।
ਵਧੀਆ ਘਟਿਆ?
ਕਸਟਮਰ ਮੰਗਦਾ ਪਿਆ ਮੈਨੂੰ ਦੁਕਾਨ ਤੇ ਚਾਹ ਚਾਹੀਦੀ ਹੈ।
ਤਾਂ ਬਿਲਕੁਲ ਜਿੱਦਾਂ ਕਿ ਰਜੇਸ਼ ਹੋਰੀ ਜਿਹੜੇ ਚਾਹ ਬਣਾਉਂਦੇ ਨੇ ਇੱਥੇ, ਉਹਨਾਂ ਨੇ ਦੱਸਿਆ ਕਿ ਕਸਟਮਰ ਅੱਗੇ ਚਾਹ ਪੀਣ ਵਾਸਤੇ ਉਹਨਾਂ ਦੇ ਕੋਲ ਆਉਂਦੇ ਸੀਗੇ। ਇਸ ਚੀਜ਼ ਨੂੰ ਫਰਕ ਜ਼ਰੂਰ ਪਿਆ, ਕਿਉਂਕਿ ਚਾਹ ਹੁਣ ਉਹ ਆਪਣੀ ਦੁਕਾਨ ਤੇ ਬੈਠ ਕੇ ਪੀਣਾ ਪਸੰਦ ਕਰਦੇ ਨੇ, ਕਿਉਂਕਿ ਜ਼ਿਆਦਾ ਠੰਡ ਹੋਣ ਕਾਰਨ ਲੋਕ ਆਪਣੀਆਂ ਦੁਕਾਨਾਂ ਤੋਂ ਜਾਂ ਘਰਾਂ ਤੋਂ ਨਿਕਲਦੇ ਹੋਏ ਕਤਰਾਉਂਦੇ ਹੋਏ ਨਜ਼ਰ ਆ ਰਹੇ ਨੇ ਔਰ ਆਪਣੀ ਜਿੱਥੇ ਉਹਨਾਂ ਦੀ ਸੀਟ ਹੈਗੀ, ਜਿੱਥੇ ਬੈਠਦੇ ਨੇ, ਦੁਕਾਨਦਾਰੀ ਕਰਦੇ ਨੇ, ਉੱਥੇ ਬੈਠ ਕੇ ਹੀ ਚਾਹ ਪੀਣਾ ਪਸੰਦ ਕਰਦੇ ਨੇ। ਬਾਕੀ ਦੂਸਰੀ ਗੱਲ ਕਰੀਏ, ਅਸੀਂ ਅਹ ਸਿਵਲ ਸਰਜਨ ਹੋਰਾਂ ਨਾਲ ਵੀ ਗੱਲ ਕੀਤੀ ਅੱਜ ਕਿ ਅਹ, ਠੰਡ ਦੇ ਬਚਣ ਲਈ ਠੰਡ ਤੋਂ ਬਚਣ ਲਈ ਕੀ ਕੀ ਕਰਨਾ ਚਾਹੀਦਾ। ਮਾਹਰ ਹੈਗੇ ਨੇ ਸਿਵਲ ਸਰਜਨ, ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਸਾਫ਼ ਕੀਤਾ ਕਿ ਪਹਿਲੇ ਨੰਬਰ ਤੇ ਜਿਹੜੀ ਘਰ ਦੇ ਵਿੱਚ ਅਸੀਂ ਸੌਣ ਸਮੇਂ ਅੱਗ ਬਾਲਦੇ ਆ ਚੁੱਲ੍ਹਿਆਂ ਦੇ ਵਿੱਚ ਜਾਂ ਅੰਗੀਠੀਆਂ ਦੇ ਵਿੱਚ, ਉਹ ਤੋਂ ਗੁਰੇਜ਼ ਕਰੋ। ਉਹ ਜਿਹੜੀ ਅੰਗੀਠੀ ਹੈਗੀ ਘਰ ਦੇ ਵਿੱਚ ਨਾ ਬਾਲੀ ਜਾਵੇ, ਖਾਸ ਕਰਕੇ ਬੰਦ ਕਮਰੇ ਦੇ ਵਿੱਚ, ਕਿਉਂਕਿ ਬੰਦ ਕਮਰੇ ਵਿੱਚ ਜਦੋਂ ਅੰਗੀਠੀ ਜਲਾਵਾਂਗੇ ਤਾਂ ਉਹਦੇ ਵਿੱਚ ਇੱਕ ਗੈਸ ਬਣਦੀ ਜੋ ਕਿ ਕਾਫੀ ਖਤਰਨਾਕ ਹੈ, ਕਿ ਜਿਹਦੇ ਨਾਲ ਕਿ ਮੰਦਭਾਗੀ ਘਟਨਾ ਵਾਪਰ ਸਕਦੀ ਹੈ। ਦੂਸਰੀ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਕਿ ਗਰਮ ਕੱਪੜੇ, ਵੱਧ ਤੋਂ ਵੱਧ ਗਰਮ ਕੱਪੜੇ ਜਿਹੜੇ ਹੈਗੇ ਆ ਉਹਨਾਂ ਦੀ ਵਰਤੋਂ ਕਰੋ ਤਾਂ ਕਿ ਠੰਡ ਤੋਂ ਬਚਿਆ ਜਾ ਸਕੇ। ਤੀਸਰੀ ਗੱਲ ਉਹਨਾਂ ਨੇ ਇਹ ਵੀ ਕਹੀ ਹੈ ਕਿ ਬਜ਼ੁਰਗ ਤੇ ਬੱਚਿਆਂ ਨੂੰ ਘਰੋਂ ਬਾਹਰ ਨਾ ਭੇਜੋ ਤਾਂ ਕਿ ਠੰਡ ਤੋਂ ਬਚਿਆ ਜਾ ਸਕੇ, ਕਿਉਂਕਿ ਜਿਹੜੇ ਬੱਚੇ ਹੈਗੇ ਇਹਨਾਂ ਦੇ ਭਵਿੱਖ ਨੂੰ ਵੇਖਦੇ ਹੋਏ ਸਰਕਾਰਾਂ ਵੱਲੋਂ ਵੀ ਉਪਰਾਲੇ ਕੀਤੇ ਗਏ, ਉਹਨਾਂ ਵੱਲੋਂ ਵੀ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ। ਤੇ ਨਾਲ ਦੀ ਨਾਲ ਹੋਰ ਜਿਹੜੀ ਹੋਰ ਜਿਹੜੇ ਉਹਨਾਂ ਨੇ ਦੱਸੇ ਕਿ ਠੰਡ ਤੋਂ ਬਚਣ ਲਈ ਹੋਰ ਕੀ ਕੀ ਖਾਣ ਪੀਣ ਨੂੰ ਕੀ ਚਾਹੀਦਾ, ਖਾਸ ਕਰਕੇ ਪਾਣੀ ਜਿਹੜਾ ਹੈਗਾ ਅਸੀਂ ਲਗਾਤਾਰ ਰੈਗੂਲਰ ਪੀਂਦੇ ਆ, ਵੀ ਪਾਣੀ ਨੂੰ ਗਰਮ ਕਰਕੇ ਥੋੜਾ ਜਿਹਾ ਕੋਸਾ ਕਰਕੇ ਪੀਓ, ਉਹਦੇ ਨਾਲ ਵੀ ਕਾਫੀ ਸਰੀਰ ਨੂੰ ਰਾਹਤ ਮਿਲਦੀ ਹੈ। ਤੇ ਹੋਰ ਤੇ ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ Dainik Savera ਟੀਵੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।